ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਬਣਾ ਰਹੇ ਹਾਂ ਸਾਗ। ਇੱਕ ਗੁੱਟੀ ਲੈਤੀ ਆਪਾਂ ਛੋਲਿਆਂ ਦਾ ਸਾਗ, ਇੱਕ ਗੁੱਟੀ ਲੈਤੀ ਹੈ ਬਾਥੂ ਦੀ, ਚਾਰ ਗੁੱਟੀਆਂ ਲੈਤੀਆਂ ਨੇ ਆਪਾਂ ਪਾਲਕ ਦੀਆਂ। ਆਪਾਂ ਤਿੰਨ ਗੁੱਟੀਆਂ ਲੈਤੀਆਂ ਸਰੋਂ ਦੇ ਸਾਗ ਦੀਆਂ, ਤਿੰਨ ਗੁੱਟੀਆਂ ਆਪਾਂ ਸਰੋਂ ਦੇ ਸਾਗ ਦੀਆਂ ਲੈਤੀਆਂ, ਇਹਨੂੰ ਵੀ ਧੋ ਲਾਂਗੇ। ਆਪਾਂ ਸਾਰਾ ਸਾਗ ਚੰਗੀ ਤਰ੍ਹਾਂ ਧੋ ਲਿਆ ਚਾਰ ਪੰਜ ਵਾਰ। ਆਪਾਂ ਪਤੀਲੇ 'ਚ ਢਾਈ ਲੀਟਰ ਪਾਣੀ ਰੱਖਿਆ ਗਰਮ। ਜਦੋਂ ਪਾਣੀ ਉਬਲੂਗਾ, ਉਦੋਂ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਸਰੋਂ ਦਾ ਸਾਗ। ਆਪਾਂ ਸਰੋਂ ਦਾ ਸਾਗ ਸਾਰਾ ਕੱਟ ਲਿਆ। ਸਭ ਤੋਂ ਪਹਿਲਾਂ ਆਪਾਂ ਸਰੋਂ ਦਾ ਸਾਗ ਪਾਵਾਂਗੇ। ਆਪਣਾ ਪਾਣੀ ਹੋ ਗਿਆ ਗਰਮ। ਸਭ ਤੋਂ ਪਹਿਲਾਂ ਚ ਪਾਵਾਂਗੇ ਸਾਗ। ਆਪਾਂ ਸਾਰੇ ਦਾ ਸਾਰਾ ਸਰੋਂ ਦਾ ਸਾਗ ਪਾਤਾ। ਜਦੋਂ ਨੇ ਇੱਕ ਉਬਾਲ ਆ ਗਿਆ ਤੋਂ ਥੋੜ੍ਹਾ ਜਿਹਾ ਆਪਾਂ ਪਾਣੀ ਲਾ ਦਾਂਗੇ, ਹੋਰ ਪਾਣੀ ਪਾਵਾਂਗੇ।
ਆਪਾਂ ਸਾਗ ਤੋਂ ਇਹ ਕੌੜਾ ਪਾਣੀ ਲਾਹ ਦਾਂਗੇ। ਆਪਾਂ ਇੰਨਾ ਪਾਣੀ ਉਤਾਰਤਾ, ਇਹ ਪਾਣੀ ਡੋਲ੍ਹ ਦਾਂਗੇ। ਹੋਰ ਪਾਣੀ ਆਪਾਂ ਅੱਧੇ ਤੋਂ ਵੱਧ ਪਾਣੀ ਡੋਲਤਾ, ਥੋੜ੍ਹਾ ਜਿਹਾ ਪਾਣੀ ਰੱਖਿਆ। ਹੁਣ ਇਹਦੇ ਵਿੱਚ ਪਾਵਾਂਗੇ ਪਾਲਕ, ਬਾਥੂ ਤੇ ਜਿਹੜਾ ਛੋਲਿਆਂ ਦਾ ਸਾਗ, ਜਿੰਨਾ ਵੀ ਸਮਾਨ ਆਪਾਂ ਕੱਟਿਆ ਹੋਇਆ। ਹੁਣ ਆਪਾਂ ਇਹਨੂੰ ਢੱਕ ਦਾਂਗੇ। ਆਪਾਂ ਦੋ ਗੁੱਟੀਆਂ ਧਨੀਆ ਤੇ ਅੱਧੀ ਗੁੱਟੀ ਮੇਥਿਆਂ ਦੀ ਨੂੰ ਡੁੰਗ ਲਿਆ। ਧਨੀਆ ਆਪਾਂ ਡੰਡੀਆਂ ਸਮੇਤ ਹੀ ਪਾਵਾਂਗੇ ਧੋ ਕੇ। ਆਪਾਂ ਜਿਹੜਾ ਸਾਗ ਦਾ ਪਾਣੀ ਹੈ, ਇਹਦੇ ਵਿੱਚ ਆਪਾਂ ਕੋਈ ਹੋਰ ਪਾਣੀ ਨਹੀਂ ਪਾਇਆ। ਇਹਨੂੰ ਆਪਾਂ ਥੋੜ੍ਹਾ ਜਿਹਾ ਕੱਢ ਲਾਂਗੇ, ਬਾਅਦ ਵਿੱਚ ਇਹੀ ਪਾਣੀ ਐਡ ਕਰ ਦਾਂਗੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ ਤੇ ਮੇਥੇ। ਧਨੀਆ ਮੇਥੇ ਪਾਉਣ ਤੋਂ ਬਾਅਦ ਫਿਰ ਪਾਵਾਂਗੇ ਇਹ 'ਚ ਨਮਕ, ਮਿਰਚ, ਪਿਆਜ਼, ਲਸਣ, ਅਦਰਕ।
ਹੁਣ ਪਾਵਾਂਗੇ ਧਨੀਆ ਤੇ ਮੇਥੇ। ਧਨੀਆ ਵੱਧ ਇਸ ਲਈ ਪਾਈਦਾ ਕਿ ਇਹਦੇ ਨਾਲ ਤੇਜ਼ਾਬ ਨਹੀਂ ਬਣਦਾ। ਇੱਕ ਸਾਗ ਆ ਜਿਹੜਾ ਕਈ ਦਿਨ ਤੱਕ ਬੇਹਾ ਨਹੀਂ ਹੁੰਦਾ, ਤਾਜ਼ਾ ਹੀ ਰਹਿੰਦਾ। ਟੇਸਟ ਵੀ ਧਨੀਏ ਨਾਲ ਬਹੁਤ ਜ਼ਿਆਦਾ ਵਧੀਆ ਬਣਦਾ। ਉੱਪਰ ਵਾਲਾ ਸਾਗ ਆਪਾਂ ਨੀਚੇ, ਨੀਚੇ ਵਾਲਾ ਆਪਾਂ ਸਾਰੇ ਸਾਗ ਨੂੰ ਪਲਟੀ ਮਾਰ ਦਾਂਗੇ ਚੰਗੀ ਤਰ੍ਹਾਂ। ਹੁਣ ਜਿਹੜਾ ਆਪਾਂ ਪਾਣੀ ਕੱਢਿਆ ਸੀ, ਇਹਨੂੰ ਇਸੇ ਤੇ ਹੀ ਧਰ ਦਾਂਗੇ ਗਰਮ, ਕਿਉਂਕਿ ਸਾਗ ਦੇ ਵਿੱਚ ਹਮੇਸ਼ਾ ਗਰਮ ਪਾਣੀ ਪਾਈਦਾ, ਠੰਡਾ ਨਹੀਂ। ਆਪਾਂ ਤਿੰਨ ਗੱਠੇ ਲੈਤੇ ਲਸਣ ਦੇ, ਦਸ ਹਰੀਆਂ ਮਿਰਚਾਂ, ਪੰਜ ਪਿਆਜ਼ ਨੇ, ਅਦਰਕ ਆ। ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਮਿਕਸੀ 'ਚ, ਚਾਹੇ ਤੁਸੀਂ ਕੁੰਡੇ ਨਾਲ ਵੀ ਕੁੱਟ ਸਕਦੇ ਹੋ, ਮਰਜ਼ੀ ਹੈ ਤੁਹਾਡੀ। ਆਪਾਂ ਪਾਤਾ ਲਸਣ, ਅਦਰਕ, ਹਰੀਆਂ ਮਿਰਚਾਂ ਤੇ ਪਿਆਜ਼, ਚਾਰ ਚਮਚ ਨਮਕ, ਇੱਕ ਚਮਚ ਲਾਲ ਮਿਰਚ। ਜਿਹੜਾ ਆਪਾਂ ਇਹ ਪਾਣੀ ਕੱਢਿਆ ਸੀ, ਇਹ ਵੀ ਆਪਾਂ ਵਿੱਚ ਹੀ ਪਾ ਦਾਂਗੇ। ਆਪਾਂ ਇਹਦੇ ਉੱਤੇ ਹੋਰ ਪਾਣੀ ਰੱਖ ਦਾਂਗੇ ਗਰਮ। ਆਪਾਂ ਪਾਣੀ ਰੱਖ ਕੇ ਉੱਤੋਂ ਢੱਕ ਦਾਂਗੇ ਤਾਂ ਕਿ ਜਿਹੜਾ ਧੂੰਆਂ ਵਗੈਰਾ ਨਾ ਪਵੇ ਪਾਣੀ 'ਚ। ਆਪਾਂ ਇਹਨੂੰ ਤਿੰਨ ਤੋਂ ਚਾਰ ਘੰਟੇ ਪਕਾ ਰਿੰਨਾਂਗੇ ਅੱਗ 'ਤੇ। ਤਿੰਨ ਤੋਂ ਚਾਰ ਵਾਰੀ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਆਪਾਂ ਪਾਣੀ ਰੱਖਿਆ ਪੂਰਾ ਗਰਮ, ਇਹਦੇ ਵਿੱਚ ਆਪਾਂ ਚਾਰ ਕੜਛੀਆਂ ਪਾਵਾਂਗੇ ਮੱਕੀ ਦਾ ਆਟਾ, ਜਿਹੜਾ ਕਿ ਆਪਾਂ ਪਹਿਲਾਂ ਹੀ ਛਾਣ ਲਿਆ ਸੀ। ਇਹਨੂੰ ਪਾਣੀ 'ਚ ਚੰਗੀ ਤਰ੍ਹਾਂ ਭਿੱਜਣ ਦੇ ਦਾਂਗੇ। ਉਸ ਤੋਂ ਬਾਅਦ ਆਪਣਾ ਸਾਗ ਬਣਿਆ ਹੋਇਆ, ਉਹ 'ਚ ਪਾਵਾਂਗੇ ਆਲਣ। ਆਪਣਾ ਆਲਣਾ ਪੂਰੀ ਤਰ੍ਹਾਂ ਪਾਣੀ 'ਚ ਮਿਕਸ ਹੋ ਗਈ ਮੱਕੀ। ਹੁਣ ਲਓ ਜੀ, ਆਪਣਾ ਸਾਗ ਬਣ ਗਿਆ। ਲਓ ਜੀ, ਆਪਣਾ ਸਾਗ ਬਣ ਗਿਆ। ਹੁਣ ਪਾਉਣਾ ਆਪਣਾ ਸਾਗ ਬਣ ਗਿਆ। ਹੁਣ ਨੀਚੇ ਉਤਾਰ ਕੇ ਆਪਣਾ ਸਾਗ ਬਣ ਗਿਆ। ਆਪਾਂ ਥੋੜ੍ਹਾ ਥੋੜ੍ਹਾ ਆਲਣ ਪਾ ਕੇ ਨਾਲ ਦੀ ਨਾਲ ਘੋਟਾਂਗੇ। ਸਾਰਾ ਆਲਣ ਪਾ ਲਿਆ। ਹੁਣ ਉਹਨੂੰ ਪੰਦਰਾਂ ਤੋਂ ਵੀਹ ਮਿੰਟ ਚੰਗੀ ਤਰ੍ਹਾਂ ਘੋਟਾਂਗੇ। ਘੋਟਣ ਤੋਂ ਬਾਅਦ ਆਪਾਂ ਫੇਰ ਇਹਨੂੰ ਸੇਕ ਲਵਾਵਾਂਗੇ। ਸੁੱਕਾ ਆਲਣ ਪਾਉਣ ਦਾ ਆਹ ਤਰੀਕਾ, ਥੋੜ੍ਹਾ ਥੋੜ੍ਹਾ ਆਲਣ ਪਾਈ ਚੱਲੋ। ਮੱਕੀ ਦਾ ਆਟਾ ਨਾਲ ਦੀ ਨਾਲ ਘੋਟੀ ਮਾਰੀ ਚੱਲੋ। ਆਲਣ ਹਮੇਸ਼ਾ ਹੌਲੀ ਹੌਲੀ ਘੋਟੋ, ਸਾਗ ਨੂੰ ਹੌਲੀ ਹੌਲੀ ਘੋਟੋ, ਨਹੀਂ ਆਪਣੇ ਹੱਥਾਂ 'ਤੇ ਜਿਹੜਾ ਸਾਗ ਉਹ ਗਰਮ ਗਰਮ ਪੈ ਕੇ ਹੱਥ ਮੱਚਣ ਦਾ ਡਰ ਰਹਿੰਦਾ। ਆਪਾਂ ਸਾਗ ਨੂੰ ਵੀਹ ਤੋਂ ਪੱਚੀ ਮਿੰਟ ਲਗਾਤਾਰ ਘੋਟਤਾ, ਵੀਹ ਮਿੰਟ ਹੋ ਗਏ। ਹੁਣ ਆਪਾਂ ਇਹਨੂੰ ਰੱਖਦੇ ਹਾਂ ਅੱਗ 'ਤੇ। ਆਲਣ ਪਾਉਣ ਤੋਂ ਬਾਅਦ ਸਾਗ ਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹਿਲਾਉਣਾ ਚਾਹੀਦਾ, ਨਹੀਂ ਤਾਂ ਜਿਹੜਾ ਆਪਣਾ ਨੀਚੇ ਆਲਣ ਪਾਉਣ ਤੋਂ ਬਾਅਦ ਸਾਗ ਨੀਚੇ ਲੱਗਣ ਲੱਗ ਜਾਂਦਾ, ਜਲ ਜਾਂਦਾ। ਆਪਣਾ ਸਾਗ ਹੋ ਗਿਆ ਤਿਆਰ। ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤੁਸੀਂ ਇਸ ਤਰੀਕੇ ਨਾਲ ਸਾਗ ਬਣਾ ਕੇ ਦੇਖਿਓ, ਤੁਹਾਨੂੰ ਖੁਦ ਹੀ ਰਿਜ਼ਲਟ ਪਤਾ ਚੱਲ ਜਾਏਗਾ। ਧੰਨਵਾਦ।